ਵਿਸ਼ਵ ਸੜਕ ਸੁਰੱਖਿਆ ਹਫ਼ਤੇ ਦੇ ਦੌਰਾਨ ਪਟਿਆਲਾ ਸ਼ਹਿਰ ਦੇ ਨਾਗਰਿਕਾਂ ਦੇ ਵਿੱਚ ਸੜਕ ਸੁਰੱਖਿਆ ਨਿਯਮਾਂ ਪ੍ਰਤੀ ਜਾਗਰੂਕਤਾ ਪੈਦਾ ਕਰਨ ਦੇ ਲਈ ਸ਼ਹਿਰੀ ਵਿੱਦਿਅਕ ਅਦਾਰਿਆਂ ਅਤੇ ਨੌਜਵਾਨ ਕਲੱਬਾਂ ਦੇ ਸਹਿਯੋਗ ਦੇ ਨਾਲ ਬਾਰਾਂਦਰੀ ਗਾਰਡਨ ਤੋਂ ਸੜਕ ਸੁਰੱਖਿਆ ਜਾਗਰੂਕਤਾ ਮਾਰਚ ਸ਼ੁਰੂ ਕੀਤਾ ਗਿਆ। ਆਈਜੀ ਪਟਿਆਲਾ ਜ਼ੋਨ ਦੇ ਏਐਸਆਈ ਨੇ ਕਿਹਾ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਾਉਣ ਲਈ ਅਸੀਂ ਇੱਕ ਹਫ਼ਤਾ ਲੋਕਾਂ ਨੂੰ ਵੱਖ-ਵੱਖ ਸਥਾਨਾਂ ਦੇ ਉੱਤੇ ਜਾਗਰੂਕ ਕਰਵਾਇਆ ਜਾ ਰਿਹਾ ਹੈ।
ਤੇ ਅੱਜ ਜਿਹੜਾ ਇਹ ਉਪਰਾਲਾ ਰੈਲੀ ਦਾ ਕੀਤਾ ਗਿਆ ਹੈਗਾ, ਇਹ UN Global Traffic Safety Week ਦੇ ਤਹਿਤ ਜਿਹੜਾ 8 ਮਈ ਤੋਂ ਲੈ ਕੇ 14 ਮਈ ਤਾਈਂ ਮਨਾਇਆ ਜਾ ਰਿਹਾ, ਉਹਦੇ ਤਹਿਤ ਕੀਤਾ ਗਿਆ ਹੈਗਾ। ਇੱਥੇ ਮੈਂ ਮੁਬਾਰਕਬਾਦ ਦੇਣਾ ਚਾਹਾਂਗਾ Doctor Deepak Bhatia, District Transport Officer Patiala, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਬੱਚਿਆਂ ਨੂੰ ਇਨਵੋਲਵ ਕਰਕੇ ਜਿਹੜਾ UN traffic safety week ਹੈਗਾ, ਜਿਹੜਾ ਉਹਦਾ ਥੀਮ ਹੈਗਾ ਕਿ ਸਪੀਡ ਨੂੰ ਕਿਸ ਤਰ੍ਹਾਂ ਸਲੋ ਕਰਕੇ ਟ੍ਰੈਫਿਕ ਐਕਸੀਡੈਂਟ ਘੱਟ ਕੀਤੇ ਜਾ ਸਕਦੇ ਨੇ ਔਰ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ ਨੇ, ਉਹਦੇ ਲਈ ਇਹਨਾਂ ਨੇ ਇਹ ਮਾਰਨਿੰਗ ਦੇ ਵਿੱਚ ਮਾਰਚ ਆਰਗੇਨਾਈਜ਼ ਕੀਤਾ। ਔਰ ਇੱਥੇ ਸਾਡੇ ਡੀਆਈਜੀ ਡਾਕਟਰ ਸੁਖਚੈਨ Singh ਗਿੱਲ, ਸਾਡੇ ਪਟਿਆਲੇ ਦੇ ਐਸਪੀ ਟ੍ਰੈਫਿਕ ਮੈਡਮ ਕੰਵਰਦੀਪ ਵੀ ਹਾਜ਼ਰ ਨੇ। ਪਟਿਆਲੇ ਦੀਆਂ ਵੱਖ-ਵੱਖ ਜਥੇਬੰਦੀਆਂ ਤੋਂ ਬਹੁਤ ਹੀ ਪਤਵੰਤੇ ਸੱਜਣ, ਜਿਸ ਤਰ੍ਹਾਂ ਕਿ ਸਰਬੱਤ ਦਾ ਭਲਾ ਦੇ ਇੰਸਪੈਕਟਰ ਜੱਸਾ Singh ਜੀ, ਸਾਰੇ ਕਰਦਾ ਕਿ ਇਹ ਜਿਹੜੀ ਮੁਹਿੰਮ ਅੱਜ ਆਪਾਂ ਇੱਥੋਂ ਵਿੱਢੀ ਹੈਗੀ ਆ, ਆਰੰਭ ਕੀਤੀ ਹੈਗੀ ਆ, ਉਹ ਮੁਹਿੰਮ ਦੇ ਤਹਿਤ ਆਪਾਂ ਪਟਿਆਲੇ ਵਿੱਚ ਜਿਹੜੇ ਟ੍ਰੈਫਿਕ ਐਕਸੀਡੈਂਟ ਨੇ ਉਹ ਘੱਟ ਕਰ ਪਾਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀਮਤੀ ਜਾਨਾਂ ਬਚਾ ਪਾਵਾਂਗੇ। ਧੰਨਵਾਦ, ਜੈ ਹਿੰਦ।
ਪਟਿਆਲਾ ਤੋਂ ਅਮਰਜੀਤ Singh ਦੀ ਰਿਪੋਰਟ, Jagat Sewak Web TV.
Audio Jungle.